ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ like, share, comment ਵੀ ਜ਼ਰੂਰ ਕਰਿਓ। ਨਾਲ ਦੀ ਨਾਲ ਬੈਲ ਦਬਾ ਦਿਓ ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਸਭ ਵੀਡੀਓ ਸਭ ਤੋਂ ਪਹਿਲਾਂ ਮਿਲ ਜਾਣ। ਤੇ ਅੱਜ ਜਿਹੜੀ ਆ, ਅੱਜ ਆ ਵੀਹ ਅਕਤੂਬਰ ਤੇ ਦਿਨ ਆ ਦੀਵਾਲੀ ਦਾ। ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਦੀਵਾਲੀ ਦੀਆਂ ਹਾਰਦਿਕ ਸ਼ੁਭਕਾਮਨਾਵਾਂ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਹੈਪੀ ਦੀਵਾਲੀ। ਤੇ ਦੀਵਾਲੀ ਜਿਹੜੀ ਆ ਸਾਡੇ ਸਿੱਖ ਧਰਮ ਦੇ ਵਿੱਚ ਵੀ ਖਾਸ ਮੰਨੀ ਜਾਂਦੀ ਆ। ਸਾਡੀ ਜਿਹੜੀ ਦੀਵਾਲੀ ਆ ਦਰਬਾਰ ਸਾਹਿਬ ਤੇ ਬਹੁਤ ਮੁੱਖ ਰੱਖਦਿਆਂ ਹੋਇਆਂ ਮਨਾਈ ਜਾਂਦੀ ਆ, ਕਿਉਂਕਿ ਅੱਜ ਦੇ ਦਿਨ ਸਾਡੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਤੋਂ ਬਵੰਜਾ ਰਾਜਿਆਂ ਨੂੰ ਰਿਹਾਅ ਕਰਵਾਇਆ ਸੀ, ਜਿਸ ਦੇ ਸਬੰਧ ਵਿੱਚ ਦੀਵਾਲੀ ਜਿਹੜੀ ਆ ਅਸੀਂ ਉਦੋਂ ਤੋਂ ਮਨਾਉਂਦੇ ਆਏ ਆ, ਬੰਦੀ ਛੋੜ ਦਿਵਸ ਨੂੰ ਜੋ ਸਮਰਪਿਤ ਵਾ। ਤੇ ਹਿੰਦੂ ਵੀ ਆਪਣੀ ਜਿਹੜੀ ਦੀਵਾਲੀ ਆ ਅੱਜ ਦੇ ਦਿਨ ਰਾਮ, ਸੀਤਾ ਤੇ ਲక్ష్ਮਣ ਜਿਹੜੇ ਸੀ, ਉਹਨਾਂ ਨੇ ਚੌਦਾਂ ਸਾਲ ਦੀ ਬਨਵਾਸ ਕੱਟ ਕੇ ਆਪਣੇ ਘਰ ਵਾਪਸ ਆਏ ਸੀ, ਜਿਹਦਿਆਂ ਦੀ ਖੁਸ਼ੀ ਦੇ ਵਿੱਚ ਉਹਨਾਂ ਦੇ ਪਿੰਡ ਵਾਸੀਆਂ ਨੇ, ਨਗਰ ਵਾਸੀਆਂ ਨੇ ਦੀਏ ਦੀਵੇ ਜਗਾਏ ਸੀ। ਤੇ ਉਸ ਸਮੇਂ ਤੋਂ ਹੀ ਦੀਵਾਲੀ ਜਿਹੜੀ ਆ ਸਾਰੇ ਜਿਹੜੇ ਆ ਦੇਸ਼ ਭਰ ਵਿੱਚ ਬਹੁਤ ਚੰਗੀ ਤਰ੍ਹਾਂ ਦੀਵਾਲੀ ਮਨਾਉਂਦੇ ਆ। ਪਰਮਾਤਮਾ ਹਰ ਇੱਕ ਦੀ ਦੀਵਾਲੀ ਚੰਗੀ ਚੰਗੀ ਲੈ ਕੇ ਆਵੇ। ਤੇ ਆਪਾਂ ਕਰਦੇ ਸ਼ੁਰੂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਦੇ ਨਾਲ ਨਾਲ ਆਪਾਂ ਸਭ ਤੋਂ ਪਹਿਲਾਂ ਇੱਕ ਕਮੈਂਟ ਦੀ ਜਿਹੜੀ ਆ, ਹਮੇਸ਼ਾ ਇੱਕ ਕਮੈਂਟ ਚੰਗਾ ਜਿਹਾ ਪੜ੍ਹਦੇ ਹਾਂ। ਸਾਡੀ ਇੱਕ ਵੀਡੀਓ ਤੇ ਭੈਣ ਸੁਰਜੀਤ ਕੌਰ ਹੁਣਾਂ ਨੇ ਕਮੈਂਟ ਕੀਤਾ ਸੀ, ਤੇ ਭੈਣ ਮੈਨੂੰ ਤੁਹਾਡਾ ਕਮੈਂਟ ਜਿਹੜਾ ਵਾ ਨਾ ਸਮਝ 'ਚ ਨਹੀਂ ਆਇਆ। ਉਹਨਾਂ ਨੇ ਕਿਹਾ ਕਿ ਅਸੀਂ ਮਤਲਬ ਸਿਰ ਦੇ ਵਾਲ ਕਿਸ ਤਰ੍ਹਾਂ ਛੇਤੀ ਚਿੱਟੇ ਕਰ ਸਕਦੇ ਹਾਂ। ਜਿਹੜਾ ਉਹਨਾਂ ਨੇ ਲਿਖਿਆ ਉਸ ਤੋਂ ਤੇ ਮੈਨੂੰ ਇਹੀ ਲੱਗਾ, ਪਰ ਮੈਨੂੰ ਨਹੀਂ ਲੱਗਦਾ ਕਿ ਇਹ ਉਹਨਾਂ ਦਾ ਮੇਰੇ ਵੱਲ ਮੈਨੂੰ ਸਵਾਲ ਹੋਊਗਾ। ਸ਼ਾਇਦ ਉਹ ਕਹਿਣਾ ਕੁਝ ਹੋਰ ਚਾਹੁੰਦੇ ਸੀ, ਪਰ ਸ਼ਾਇਦ ਲਿਖਿਆ ਕੁਝ ਹੋਰ ਗਿਆ ਜਾਂ ਮੈਨੂੰ ਸਮਝ ਗਲਤ ਲੱਗਣ ਦੀ ਆ। ਤੇ ਭੈਣ ਮੈਨੂੰ ਤੇ ਇਸ ਤਰ੍ਹਾਂ ਹੀ ਸਮਝ ਆਇਆ ਕਿ ਤੁਸੀਂ ਪੁੱਛਿਆ ਵਾ ਕਿ ਮਤਲਬ ਸਿਰ ਦੇ ਵਾਲ ਕਿਸ ਤਰ੍ਹਾਂ ਹੀ ਛੇਤੀ ਚਿੱਟੇ ਕਰ ਸਕਦੇ ਆ। ਤੇ ਭੈਣ ਮੈਂ ਤੁਹਾਡਾ ਕਮੈਂਟ ਪੜ੍ਹਿਆ ਵਾ। ਜੇ ਤੁਹਾਨੂੰ ਲੱਗਦਾ ਵਾ ਕਿ ਇਹ ਕਮੈਂਟ ਮੈਂ ਇਸ ਤਰੀਕੇ ਨਾਲ ਨਹੀਂ ਕੀਤਾ, ਮੈਂ ਕੁਝ ਹੋਰ ਪੁੱਛਣਾ ਚਾਹੁੰਦੀ ਸੀ, ਤੇ ਤੁਸੀਂ ਫਿਰ ਤੋਂ ਇੱਕ ਵਾਰੀ ਮੈਨੂੰ ਕਮੈਂਟ ਜ਼ਰੂਰ ਕਰਿਓ, ਮੈਂ ਤੁਹਾਡੇ ਕਮੈਂਟ ਦਾ ਜ਼ਰੂਰ ਜ਼ਰੂਰ ਰਿਪਲਾਈ ਕਰੂੰਗੀ। ਤੇ ਅੱਜ ਆਪਾਂ ਆਪਣੀ ਵੀਡੀਓ ਸ਼ੁਰੂ ਕਰਨ ਦੇ ਹਾਂ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਹਮੇਸ਼ਾ ਰਸੋਈ ਤੋਂ ਨਾਲ ਜੁੜੀ ਹੁੰਦੀ ਹੈ ਕਿ ਅਸੀਂ ਰਸੋਈ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਆਪਣੀ ਸਕਿਨ ਨੂੰ ਜਿਹੜਾ ਵਾ ਸੋਹਣੀ ਜਿਹੀ ਦੇਖਭਾਲ ਕਰ ਸਕਦੇ ਹਾਂ, ਬਿਲਕੁਲ ਬਿਨਾਂ ਪੈਸਾ ਖਰਚ ਕੀਤਿਆਂ, ਟਾਈਮ ਵੇਸਟ ਖਰਾਬ ਕੀਤਿਆਂ। ਤੇ ਆਪਾਂ ਰਸੋਈ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਨਾਂ ਤੋਂ ਹੀ ਆਪਣੇ ਆਪ ਨੂੰ ਸੋਹਣਾ ਬਣਾ ਸਕਦੇ ਹਾਂ। ਤੇ ਉਸੇ ਹੀ ਤਰੀਕੇ ਦੇ ਨਾਲ ਮੈਂ ਅੱਜ ਫਿਰ ਇੱਕ ਵੀਡੀਓ ਲੈ ਕੇ ਆਈ ਹਾਂ, ਘਰ ਵਿੱਚ ਕਿਹੜੀਆਂ ਚੀਜ਼ਾਂ ਮੌਜੂਦ ਵਾ ਅਸੀਂ ਜਿਹਦੇ ਨਾਲ ਆਪਣੀ ਹੁਣੇ ਸਿਆਲ ਦੇ ਦਿਨਾਂ ਦੇ ਵਿੱਚ ਸਾਡੀ ਸਕਿਨ ਜਿਹੜੀ ਆ ਰੁੱਖੀ ਸੁੱਕੀ ਜਿਹੀ ਹੋ ਜਾਂਦੀ ਆ, ਤੇ ਉਹਦੇ ਨਾਲ ਸਾਨੂੰ ਜਿਹੜੇ ਆਪਣਾ ਲਾਉਣ ਵੀ ਆ ਉਹ ਵੀ ਆਪਾਂ ਜਿਹੜੀ ਵੀ ਚੀਜ਼ ਲਗਾਉਂਦੇ ਆ ਉਹਨੂੰ ਲਗਾਉਣ ਦਾ ਤਰੀਕਾ ਵੀ ਸਾਨੂੰ ਬਦਲਣਾ ਪੈਂਦਾ ਵਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਾਂ ਕਿਹੜੀ ਕਿਹੜੀ ਚੀਜ਼ ਲਈ ਆ। ਆਪਾਂ ਲਿਆ ਵਾ ਦੁੱਧ, ਕੱਚਾ ਦੁੱਧ ਲੈ ਲਿਆ ਵਾ। ਤੁਹਾਡੇ ਕੋਲ ਕੱਚਾ ਦੁੱਧ ਨਹੀਂ ਹੈ ਤੇ ਤੁਸੀਂ ਜਿਹੜਾ ਉਬਾਲਿਆ ਹੋਇਆ ਠੰਡਾ ਦੁੱਧ ਵੀ ਲੈ ਸਕਦੇ ਆ। ਉਸ ਦੇ ਨਾਲ ਆਪਾਂ ਲਿਆ ਵਾ ਸੁੱਕਾ ਦੁੱਧ ਪਾਊਡਰ, ਉਸ ਦੇ ਨਾਲ ਆਪਾਂ ਲਿਆ ਵਾ ਵੇਸਣ, ਤੇ ਉਸ ਦੇ ਨਾਲ ਆਪਾਂ ਲਈ ਆ ਥੋੜ੍ਹੀ ਜਿਹੀ ਹਲਦੀ।
ਜਦੋਂ ਆਪਾਂ ਵੇਸਣ ਲਗਾਉਂਦੇ ਹਾਂ ਤੇ ਵੇਸਣ ਜਿਹੜਾ ਵਾ ਖੁਸ਼ਕ ਹੁੰਦਾ ਵਾ, ਤੇ ਉਹ ਜਿਹੜੀ ਸਾਡੀ ਆਇਲੀ ਸਕਿਨ ਉਹਨੇ ਉਹਦੇ ਵਾਸਤੇ ਬਹੁਤ ਚੰਗਾ ਹੁੰਦਾ। ਜਿਹੜੀ ਸਾਡੀ ਜਿਨ੍ਹਾਂ ਦੀ ਸਕਿਨ ਡਰਾਈ ਰਹਿੰਦੀ, ਉਹਨਾਂ ਵਾਸਤੇ ਵੇਸਣ ਜਦੋਂ ਲਗਾਉਣਾ ਵਾ ਤੇ ਉਹਦੇ ਵਿੱਚ ਜ਼ਰੂਰ ਜਾਂ ਤੇ ਦਹੀਂ ਤੇ ਜਾਂ ਦੁੱਧ ਦਾ ਇਸਤੇਮਾਲ ਕੀਤਾ ਜਾਵੇ। ਸਭ ਤੋਂ ਪਹਿਲਾਂ ਤੇ ਦੁੱਧ ਦਾ ਇਸਤੇਮਾਲ ਕੀਤਾ ਜਾਵੇ। ਕੱਚਾ ਦੁੱਧ ਜਿਹੜਾ ਨਾ ਸਾਡੀ ਸਕਿਨ ਨੂੰ ਬੜਾ ਸੋਹਣਾ ਸਾਫ਼ ਕਰਦਾ ਵਾ, ਉਹਦੇ ਨਾਲ ਸਾਡਾ ਰੰਗ ਵੀ ਨਿਖਰਦਾ ਵਾ। ਹਲਦੀ ਜਿਹੜੀ ਆ ਸਾਡੀ ਸਕਿਨ ਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਾ ਐਂਟੀਬਾਇਓਟਿਕ ਹੁੰਦੀ, ਐਂਟੀਸੈਪਟਿਕ ਵੀ ਹੁੰਦੀ। ਕਿਸੇ ਵੀ ਤਰ੍ਹਾਂ ਦੀ ਸਾਡੀ ਸਕਿਨ ਤੇ ਕੋਈ ਵੀ ਜਿਸ ਤਰ੍ਹਾਂ ਛੋਟੇ-ਮੋਟੇ ਕਿੱਲ ਆ, ਕੋਈ ਦਾਗ ਧੱਬੇ, ਉਹ ਸਾਰੇ ਖਤਮ ਹੋ ਜਾਂਦੇ। ਪਹਿਲਾਂ ਦੇ ਟਾਈਮ 'ਚ ਲੋਕੀ ਹਲਦੀ ਦਾ ਬਟਨਾ ਬਣਾ ਕੇ ਲਗਾਉਂਦੇ ਸੀ, ਅੱਜ ਕੱਲ੍ਹ ਲੋਕੀ ਬਟਨਾ ਨਹੀਂ ਲਗਾਉਂਦੇ ਆ। ਤੇ ਹਲਦੀ ਨੂੰ ਵੀ ਆਪਾਂ ਇਸ ਤਰ੍ਹਾਂ ਜਿਹੜਾ ਇਸਤੇਮਾਲ ਕਰਾਂਗੇ। ਤੇ ਚਲੋ ਆਜੋ, ਮੈਂ ਤੁਹਾਨੂੰ ਦਿਖਾਉਂਦੀ ਕਿਹੜੀ ਕਿਹੜੀ ਚੀਜ਼ ਕਿੰਨੀ ਕਿੰਨੀ ਪਾਉਣੀ ਆ। ਚਲੋ ਆਓ ਫਿਰ ਵੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜਿਹੜਾ ਵਾ ਦੁੱਧ ਪਾਵਾਂਗੇ। ਦੁੱਧ ਆਪਾਂ ਕੋਈ ਡੇਢ ਕੁ ਚਮਚ ਪਾਉਣਾ ਵਾ, ਕਿਉਂਕਿ ਚਮਚ ਦੇ ਵਿੱਚ ਦੁੱਧ ਬਹੁਤ ਘੱਟ ਪੈਂਦਾ। ਆਪਾਂ ਡੇਢ ਚਮਚ ਦੁੱਧ ਦਾ ਪਾ ਲਿਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਉਣ ਲੱਗੇ ਆ ਜਿਹੜਾ ਵਾ ਅੱਧਾ ਚਮਚ ਵੇਸਣ ਦਾ, ਤੇ ਇਹਦੇ ਵਿੱਚ ਹੀ ਆਪਾਂ ਜਿਹੜਾ ਵਾ ਅੱਧਾ ਚਮਚ ਪਾਵਾਂਗੇ ਸੁੱਕਾ ਪਾਊਡਰ ਦੁੱਧ। ਮੈਂ ਅਮੁਲ ਦਾ ਲਿਆ, ਤੁਸੀਂ ਕੋਈ ਵੀ ਲੈ ਸਕਦੇ, ਐਵਰੀਡੇ ਦਾ ਵੀ ਲੈ ਸਕਦੇ, ਜਿਹੜਾ ਵੀ ਤੁਹਾਨੂੰ ਤੁਹਾਡੇ ਕੋਲ ਮੌਜੂਦ ਆ ਉਹ ਲੈ ਸਕਦੇ ਆ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚੁਟਕੀ ਦੇ ਹਲਦੀ। ਹਲਦੀ ਤੁਸੀਂ ਜਿਹੜੀ ਹੁੰਦੀ ਆ ਕਸਤੂਰੀ ਹਲਦੀ ਮਿਲਦੀ, ਉਹ ਵੀ ਲੈ ਸਕਦੇ, ਘਰ ਦੀ ਹਲਦੀ ਵੀ ਲੈ ਸਕਦੇ ਆ। ਮੈਂ ਇੱਥੇ ਜਿਹੜੀ ਆ ਘਰ ਦੀ ਬਣਾਈ ਪੀਸੀ ਹੋਈ ਹਲਦੀ ਲਈ ਆ। ਇਹਦਾ ਆਪਾਂ ਇੱਕ ਵਧੀਆ ਜਿਹਾ ਜਿਹੜਾ ਪੇਸਟ ਬਣਾ ਲੈਣਾ। ਜਦੋਂ ਆਪਾਂ ਪੇਸਟ ਬਣਾਉਣਾ ਤੇ ਆਪਾਂ ਦੇਖਣਾ ਵਾ ਕਿ ਪੇਸਟ ਜ਼ਿਆਦਾ ਪਤਲਾ ਤੇ ਨਹੀਂ ਆ ਜਾਂ ਫਿਰ ਜ਼ਿਆਦਾ ਗਾੜ੍ਹਾ ਤੇ ਨਹੀਂ ਆ। ਉਸੇ ਹਿਸਾਬ ਨਾਲ ਫਿਰ ਆਪਾਂ ਇਹਦੇ ਵਿੱਚ ਦੁੱਧ ਦੀ ਮਾਤਰਾ ਜਿਹੜੀ ਘੱਟ ਵੱਧ ਕਰ ਸਕਦੇ। ਮੈਂ ਪਹਿਲਾਂ ਬਿਲਕੁਲ ਹੀ ਜਿਹੜਾ ਵਾ ਇੱਕਦਮ ਇੱਕਦਮ ਜਿਹੜਾ ਵਾ ਥੋੜ੍ਹਾ ਦੁੱਧ ਪਾਇਆ, ਜਿੱਦਾਂ ਕਿ ਡੇਢ ਚਮਚ ਦੁੱਧ ਦਾ ਪਾਇਆ ਵਾ, ਠੀਕ ਹੈ। ਆ ਦੇਖੋ, ਬੜਾ ਸੋਹਣਾ ਇਹਦਾ ਪੇਸਟ ਜਿਹੜਾ ਬਣ ਗਿਆ, ਜਿਹੜਾ ਕਿ ਸਾਨੂੰ ਨਾ ਤੇ ਜ਼ਿਆਦਾ ਪਤਲਾ ਵਾ ਨਾ ਜ਼ਿਆਦਾ ਗਾੜ੍ਹਾ ਵਾ। ਉਨੀ ਕੁ ਮਾਤਰਾ 'ਚ ਬਣਾਇਆ ਜਿੰਨਾ ਕਿ ਸਾਡੇ ਇੱਕ ਫੇਸ ਤੇ ਲੱਗ ਜਾਣਾ ਵਾ। ਚਲੋ ਆ ਜਾਓ ਫਿਰ ਆਪਾਂ ਲਗਾਉਂਦੇ ਇਹਨੂੰ ਕਿਸ ਤਰ੍ਹਾਂ ਲਗਾਉਣਾ ਵਾ। ਵਧੀਆ ਜਿਹਾ ਪੇਸਟ ਆਪਾਂ ਕਰ ਲਿਆ ਤਿਆਰ। ਉਸ ਦੇ ਬਾਅਦ ਆ ਮੈਂ ਜਿਹੜਾ ਆਪਣਾ ਫੇਸ ਪਹਿਲਾਂ ਹੀ ਨਾਰਮਲ ਪਾਣੀ ਨਾਲ ਧੋ ਲਿਆ ਸੀ, ਤੇ ਇਸ ਤੋਂ ਬਾਅਦ ਆਪਾਂ ਜਿਹੜਾ ਫੇਸ ਪੈਕ ਬਣਾਇਆ, ਇਹ ਆਪਾਂ ਫੇਸ ਪੈਕ ਆਪਣੇ ਲਗਾ ਲੈਣਾ ਵਾ। ਇਹਦਾ ਜਿਹੜਾ ਲਗਾਉਣਾ ਹੁੰਦਾ ਤੁਸੀਂ ਕਦੇ ਵੀ ਕਿਸੇ ਵੀ ਟਾਈਮ ਲਗਾ ਸਕਦੇ, ਇਹਦੇ ਵਾਸਤੇ ਜ਼ਰੂਰੀ ਨਹੀਂ ਆ ਕਿ ਤੁਹਾਨੂੰ ਦੁਪਹਿਰੇ, ਰਾਤ, ਸਵੇਰੇ, ਜਦੋਂ ਵੀ ਤੁਹਾਡੇ ਕੋਲ ਟਾਈਮ ਆ ਤੁਸੀਂ ਉਦੋਂ ਹੀ ਆਪਣੇ ਫੇਸ ਤੇ ਇਹ ਵਾਲਾ ਜਿਹੜਾ ਪੈਕ ਬਣਾ ਕੇ ਲਗਾਓ। ਇਹਦੇ ਨਾਲ ਸਕਿਨ ਜਿਹੜੀ ਆ ਬਹੁਤ ਸੋਹਣੀ ਸੌਫਟ ਵੀ ਹੁੰਦੀ ਆ, ਸਾਫ਼ ਵੀ ਹੁੰਦੀ ਆ। ਕਿਸੇ ਵੀ ਤਰ੍ਹਾਂ ਦੀਆਂ ਸਕਿਨ ਤੇ ਜਿਹੜੀਆਂ ਦਾਗ ਵਾ, ਛਾਈਆਂ ਵਾ, ਸਭ ਖਤਮ ਹੋ ਜਾਂਦੇ ਆ। ਇੱਧਰ ਦੇਖੋ, ਪੇਸਟ ਆਪਾਂ ਬਣਾ ਲਈ ਆ। ਹਮੇਸ਼ਾ ਦੀ ਤਰ੍ਹਾਂ ਆਪਾਂ ਪੇਸਟ ਆਪਣੇ ਫੇਸ ਤੇ ਜਿਹੜੀ ਲਗਾਉਂਦੇ ਆ। ਇਹਨੂੰ ਲਗਾ ਕੇ ਮੈਂ ਜਿਹੜਾ ਵਾ ਦਸ ਤੋਂ ਪੰਦਰਾਂ ਮਿੰਟ ਆਪਣੇ ਫੇਸ ਤੇ ਰੱਖਣਾ ਵਾ। ਕੋਈ ਮਸਾਜ, ਕਿਸੇ ਤਰ੍ਹਾਂ ਦੀ ਮਸਾਜ ਨਹੀਂ ਕਰਨੀ ਆ। ਬਸ ਜਦੋਂ ਮੈਂ ਇਹਨੂੰ ਥੋੜ੍ਹਾ ਜਿਹਾ ਇਹ ਡਰਾਈ ਹੋਣ ਲੱਗਾ ਤੇ ਉਦੋਂ ਮੈਂ ਇਹਨੂੰ ਥੋੜ੍ਹਾ ਜਿਹਾ ਪਾਣੀ ਲਗਾ ਕੇ ਇਹਨੂੰ ਉਤਾਰ ਲੈਣਾ ਵਾ। ਬਿਲਕੁਲ ਇਹਨੂੰ ਆਪਾਂ ਇੱਕਦਮ ਪਲੇਨ ਜਿਹੜਾ ਪੰਦਰਾਂ ਮਿੰਟ ਵਾਸਤੇ ਜਾਂ ਦਸ ਮਿੰਟ ਵਾਸਤੇ ਲਗਾ ਕੇ ਰੱਖਾਂਗੇ ਫੇਸ ਦੇ ਉੱਤੇ। ਦੇਖ ਸਕਦੇ ਜੇ, ਭਾਵੇਂ ਬੇਸ਼ੱਕ ਆਈਬ੍ਰੋ ਤੇ ਵੀ ਲੱਗ ਜੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਹਾਡੇ ਆਈਬ੍ਰੋ ਜਿਹੜੇ ਖਰਾਬ ਹੋਣਗੇ, ਕਿਉਂਕਿ ਇਹਦੇ ਵਿੱਚ ਆਪਾਂ ਕੋਈ ਇੱਦਾਂ ਦੀ ਚੀਜ਼ ਨਹੀਂ ਪਾਈ ਹੈ ਜਿਹੜੀ ਆਪਣੇ ਵਾਲਾਂ ਨੂੰ ਖਰਾਬ ਕਰੂਗੀ। ਇਹ ਵਾਲਾ ਪੈਕ ਲਗਾਉਣ ਦਾ ਇੱਕ ਇਹ ਵੀ ਫਾਇਦਾ ਵਾ ਕਿ ਸਾਡੀ ਜਿਹੜੀ ਸਕਿਨ ਆ ਉਹ ਸਾਫ਼ ਤੇ ਹੁੰਦੀ ਹੁੰਦੀ ਆ, ਨਾਲ ਦੀ ਨਾਲ ਸਾਡੀ ਸਕਿਨ ਜਿਹੜੀ ਆ ਗਲੋ ਵੀ ਕਰਦੀ ਆ ਬਹੁਤ ਸੋਹਣਾ। ਤੇ ਇਹ ਵਾਲਾ ਜਿਹੜਾ ਪੈਕ ਆਪਾਂ ਹਫਤੇ ਦੇ ਵਿੱਚ ਤਿੰਨ ਤੋਂ ਚਾਰ ਵਾਰ ਲਗਾ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਹੈ। ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਤਿੰਨ ਤੋਂ ਚਾਰ ਵਾਰ ਤੁਸੀਂ ਲਗਾਓ। ਜਿਹਨਾਂ ਦੀ ਸਕਿਨ ਜਿਹੜੀ ਡਰਾਈ ਆ ਉਹ ਦੁੱਧ ਜ਼ਰੂਰ ਪਾ ਕੇ ਲਗਾਉਣ, ਭਾਵੇਂ ਤੁਹਾਡੇ ਕੋਲ ਕੱਚਾ ਦੁੱਧ ਆ, ਭਾਵੇਂ ਤੁਹਾਡੇ ਕੋਲ ਦੂਸਰਾ ਦੁੱਧ ਆ, ਤੁਸੀਂ ਜਿਹੜਾ ਠੰਡਾ ਦੁੱਧ ਪਾਉਣਾ ਇਹਦੇ ਵਿੱਚ ਤੇ ਪਾ ਕੇ ਲਗਾਉਣਾ। ਦੇਖੋ ਪੂਰੇ ਫੇਸ ਤੇ ਮੈਂ ਚੰਗੀ ਤਰ੍ਹਾਂ ਲਗਾ ਲਿਆ। ਹੁਣ ਮੈਨੂੰ ਪੰਦਰਾਂ ਮਿੰਟ ਰੱਖੂੰਗੀ, ਪੰਦਰਾਂ ਮਿੰਟਾਂ ਬਾਅਦ ਆਪਾਂ ਇਹਨੂੰ ਫੇਸ ਨੂੰ ਕਰ ਲਾਂਗੇ ਸਾਦੇ ਪਾਣੀ ਨਾਲ ਸਾਫ਼, ਫਿਰ ਦਿਖਾਉਂਦੇ ਹਾਂ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ। ਦੇਖੋ ਭਈ, ਫੇਸ ਆਪਾਂ ਹਮੇਸ਼ਾ ਦੀ ਤਰ੍ਹਾਂ ਕਰ ਲਿਆ ਸਾਫ਼, ਇੱਕਦਮ ਬਿਲਕੁਲ ਠੰਡੇ ਪਾਣੀ ਨਾਲ ਸਾਫ਼ ਕੀਤਾ, ਬਹੁਤ ਸੋਹਣਾ ਫੇਸ ਲੱਗਣ ਦਿਆ ਤੇ ਇਹਦੇ ਨਾਲ ਚਿਹਰੇ ਤੇ ਗਲੋ ਵੀ ਬੜਾ ਸੋਹਣਾ ਆਉਂਦਾ ਤੇ ਚਿਹਰਾ ਜਿਹੜਾ ਵਾ ਦਾਗ ਧੱਬੇ ਵੀ ਸਾਰੇ ਖਤਮ ਹੋ ਜਾਂਦੇ ਆ। ਹਫਤੇ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਤੁਸੀਂ ਇਹ ਵਾਲਾ ਪੈਕ ਬਣਾ ਕੇ ਲਗਾ ਸਕਦੇ ਆ ਤੇ ਦਸ ਤੋਂ ਪੰਦਰਾਂ ਮਿੰਟ ਰੱਖਣਾ, ਜ਼ਿਆਦਾ ਚਿਰ ਇਹਨੂੰ ਸੁਕਾਉਣਾ ਨਹੀਂ ਆ, ਕਿਉਂਕਿ ਫਿਰ ਜ਼ਿਆਦਾ ਚਿਰ ਰੱਖਣਾ ਸੁੱਕ ਜਾਂਦਾ, ਨਾ ਹੀ ਕਿਸੇ ਤਰ੍ਹਾਂ ਦੀ ਇਹਦੇ ਤੇ ਮਸਾਜ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਪਾਣੀ ਦੀ ਮਦਦ ਦੇ ਨਾਲ ਹੌਲੀ ਹੌਲੀ ਇਹਨੂੰ ਆਪਣੇ ਚਿਹਰੇ ਤੋਂ ਉਤਾਰ ਲੈਣਾ ਵਾ ਤੇ ਕੋਈ ਵੀ ਮੋਇਸਚਰਾਈਜ਼ਰ ਕਰੀਮ ਲੈ ਕੇ ਤੁਸੀਂ ਪੰਜ ਮਿੰਟ ਲਈ ਫੇਸ ਤੇ ਲਗਾ ਲਓ, ਫੇਸ ਬਹੁਤ ਸੋਹਣਾ ਬੜਾ ਵਧੀਆ ਗਲੋ ਕਰਦਾ ਵਾ। ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।